ਹਾਂਜੀ ਮੈਮ।
ਜੀ ਮੈਮ।
ਜਿਹੜਾ ਐਮਰਜੈਂਸੀ ਦੇ ਵਿੱਚ ਪਾਣੀ ਚੋ ਰਿਹਾ, ਚਾਰੋਂ ਪਾਸੇ ਛੱਤ ਟੁੱਟ ਚੁੱਕੀ ਹੈ, ਕੀ
ਇਹ ਅਸੀਂ ਇਹ ਮੋਨੀਟਰ ਕਰ ਰਹੇ ਸੀ ਔਰ ਇਸ ਬਾਰੇ ਅਸੀਂ ਹਾਇਰ ਆਫੀਸ਼ੀਅਲਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਕਿ ਜਦੋਂ PWD ਨੇ ਸਾਡੀ IHPL lab ਦੀ ਕੰਸਟਰਕਸ਼ਨ ਜਦੋਂ ਤੋਂ ਲਗਾਈ ਹੈ ਤੇ ਪਰਮਾਨੈਂਟਲੀ ਸੀਪੇਜ ਹੋ ਰਹੀ ਹੈ, ਤਾਂ ਬਾਰਿਸ਼ ਜਿਹੜੀ ਲਗਾਤਾਰ ਹੋ ਰਹੀ ਹੈ, ਉਹਦੇ ਨਾਲ ਜਿਹੜੀ ਫਾਲਸ ਸੀਲਿੰਗ ਹੈ ਉਹ 7-8 ਪਲੇਸਿਸ ਤੋਂ ਡਿੱਗ ਪਈ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਫੋਰਸੀ ਕਰ ਰਹੇ ਹਾਂ ਕਿ ਕਿਤੋਂ ਹੋਰ ਗਿਰ ਨਾ ਜਾਏ ਫਾਲਸ ਸੀਲਿੰਗ, ਤਾਂ ਅਸੀਂ ਪ੍ਰੀਵੈਂਟਿਵ ਮੈਜ਼ਰ ਆਪਣੇ ਹਾਇਰ ਆਫੀਸ਼ੀਅਲਸ ਨੂੰ ਕੌਨਫੀਡੈਂਸ 'ਚ ਲੈ ਕੇ, ਉਹਨਾਂ ਦੀ ਪਰਮਿਸ਼ਨ ਲੈ ਕੇ ਉਹਨਾਂ ਨੂੰ ਸੇਫ ਪਲੇਸਿਸ ਤੇ ਸ਼ਿਫਟ ਕਰਤਾ।
ਤੇ ਜਿਹੜੇ ਮਰੀਜ਼ ਨੇ ਇਸ ਵੇਲੇ ਆਉਂਦੇ ਪਏ ਨੇ, ਕਿਉਂਕਿ ਜ਼ਿਆਦਾਤਰ ਸਾਰਿਆਂ ਨੂੰ ਪਤਾ ਕਿ ਐਮਰਜੈਂਸੀ ਇੱਥੇ ਹੀ ਹੈ, ਉਹਨਾਂ ਵਾਸਤੇ ਕੁਝ ਖਾਸ ਕੀਤਾ ਜਾ ਰਿਹਾ ਕਿ ਪਤਾ ਲੱਗੇ ਉਹਨਾਂ ਨੂੰ?
ਉਹਨਾਂ ਵਾਸਤੇ ਅਸੀਂ ਹੁਣ ਤੇ ਕਲਾਸ 4 ਦੀ ਡਿਊਟੀ ਲਗਾ ਰਹੀ ਹੈ ਕਿ ਬਈ ਉੱਥੇ ਉਹ ਬੈਠੇ ਤੇ ਸਭ ਨੂੰ ਇਨਫੋਰਮ ਕਰੇ ਕਿ ਜਿਹੜੀ ਹੁਣ ਨਿਊ ਐਮਰਜੈਂਸੀ ਪਲੇਸ, ਹੋਪਫੁਲੀ ਜਿਹੜੇ SDO PWD ਦੇ ਆ ਕੇ ਵਿਜ਼ਿਟ ਕਰ ਗਏ, ਉਹਨਾਂ ਨੇ ਇਨਸ਼ੋਰ ਕੀਤਾ ਸਾਨੂੰ ਕਿ ਵੀ 15 ਦਿਨਾਂ ਦੇ ਵਿੱਚ ਵਿੱਚ, ਬਾਰਿਸ਼ ਖਤਮ ਹੋਣ ਤੋਂ ਬਾਅਦ ਹਫਤਾ 10 ਦਿਨ ਉਹ ਲਗਾਉਣਗੇ। ਸੋ ਵੀ ਆਰ ਅਜ਼ਿਊਮਿੰਗ ਕਿ 15 ਦਿਨ ਦੇ ਵਿੱਚ ਵਿੱਚ ਸਾਡੀ ਜਿਹੜੀ ਐਮਰਜੈਂਸੀ ਉਹ ਰੀਸਟੋਰ ਹੋ ਜਾਏਗੀ।
ਅੱਛਾ ਮੈਮ, ਇਹ ਇਸ ਤਰ੍ਹਾਂ ਜਿਹੜਾ ਹੈ ਛੱਤ ਦਾ ਹੋਇਆ ਵਾ, ਪੂਰੇ ਹਸਪਤਾਲ ਦੇ ਵਿੱਚ ਕੋਈ ਹੋਰ ਇਸ ਤਰ੍ਹਾਂ ਦੇ ਏਰੀਆ ਹੈਗਾ ਜਿਹੜਾ ਇਸ ਤਰ੍ਹਾਂ ਦੇ ਖਤਰੇ ਦੇ?
ਨਹੀਂ, ਹੋਰ ਕਿੱਥੇ ਵੀ ਇੰਨੀ ਸੀਪੇਜ ਨਹੀਂ ਹੈਗੀ। ਇਹ ਕਿਉਂਕਿ ਇਹਦੇ ਫਸਟ ਫਲੋਰ ਤੇ ਕੰਸਟਰਕਸ਼ਨ ਲੱਗੀ ਹੈ, ਇਸ ਕਰਕੇ ਉਹ ਕੰਸਟਰਕਸ਼ਨ ਦੇ ਕਰਕੇ ਸ਼ਾਇਦ ਕੁਝ ਪਾਣੀ ਇੱਥੇ ਸੀਪੇਜ ਹੋ ਗਿਆ। ਔਰ ਇਸ ਬਾਰੇ ਅਸੀਂ ਪਹਿਲਾਂ ਛੋਟੇ ਛੋਟੇ ਏਰੀਆ 'ਚ ਸੀਪੇਜ ਸੀ, ਜਿਹੜੇ ਕਿ ਬਾਰ-ਬਾਰ ਉਹ ਕੰਟਰੋਲ ਹੋ ਰਹੀ ਸੀ ਔਰ ਰਿਪੇਅਰ ਵੀ ਹੋ ਰਹੀ ਸੀ, ਪਰ ਹੁਣ ਥੋੜੀ ਮੈਸਿਵ ਸਕੇਲ ਤੇ ਹੋ ਗਈ ਹੈ ਨਾ, ਸੋ ਵੀ ਆਰ ਕੰਸਰਨਡ ਕਿ ਵੀ ਸਾਡੇ ਮਰੀਜ਼ਾਂ ਦਾ ਕੋਈ ਨੁਕਸਾਨ ਨਾ ਹੋਵੇ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਸੁਖਦੇਵ ਜੀ, ਕੀ ਹੋਇਆ, ਕਿਹੜੀ ਪ੍ਰੋਬਲਮ ਆ, ਕਿ ਕਿਹਨੂੰ?
ਮੇਰਾ ਬੱਚਾ ਜੀ, ਇਹਦੇ ਦਰਦ ਹੋ ਰਹੀ ਸੀ ਪਰਸੋਂ ਤੋਂ। ਇਹ ਗੌਰਮੈਂਟ ਕਾਲਜ 'ਚ ਪੜ੍ਹਦੇ ਆ, ਫਸਟ ਈਅਰ 'ਚ ਅੱਜ ਕੱਲ੍ਹ ਦਾਖਲਾ ਲਿਆ ਔਰ ਇੱਥੋਂ ਪਹਿਲੇ ਸਕੂਲ ਚੋਂ ਟੌਪ ਕਰਕੇ ਗਏ ਨੇ ਬੱਚੇ ਮੇਰੇ। ਦੋਨੇ ਕੁੜੀਆਂ ਸਾਡੀਆਂ ਬਹੁਤ ਪੜ੍ਹਨ ਚ ਲਾਇਕ ਆ ਔਰ 94 94% ਨੰਬਰ ਲੈ ਕੇ ਇਹਨਾਂ ਨੇ ਡਿਗਰੀ ਕੀਤੀ ਆਪਣੀ।
ਅੱਜ ਇੱਥੇ ਆਏ ਕੀ ਹੋਇਆ?
ਅੱਜ ਆਏ, ਵੇਖੋ, ਇਹਨਾਂ ਦਾ ਦਰਦ ਹੋਈ ਛਾਤੀ 'ਚ, ਜਿਹੜੀ ਬਾਂਹ 'ਚ ਜਾ ਰਹੀ ਸੀ। ਅਸੀਂ ਕੱਲ੍ਹ ਦੇ ਲੈ ਕੇ ਆਏ ਹਾਂ, ਠੀਕ ਹੈ ਜੀ, ਲੈ ਕੇ ਆਏ ਹਾਂ।
ਲੈ ਕੇ ਆਏ ਹੋ?
ਸਿਵਲ ਹਸਪੀਟਲ ਲੈ ਕੇ ਆਏ ਹਾਂ।
ਅੰਮ੍ਰਿਤਸਰ।
ਸਿਵਲ ਹਸਪੀਟਲ ਅੰਮ੍ਰਿਤਸਰ ਰਾਮਬਾਗ ਰੇਲਵੇ ਸਟੇਸ਼ਨ ਦੇ ਜਿਹੜਾ ਕੋਲ ਫਾਟਕ ਪੈਂਦਾ, ਉਹਦੇ ਨਾਲ ਹੈ, ਠੀਕ ਹੈ ਜੀ। ਹਾਲਾਤ ਦੇਖੋ ਇਸ ਤਰ੍ਹਾਂ ਦੇ ਆ ਕਿ ਤੁਸੀਂ ਵੇਖੋ ਨਾ ਤੇ ਮੇਰਾ ਨਹੀਂ ਖਿਆਲ ਕਿ ਕੋਈ ਝੁੱਗੀਆਂ ਵਾਲੇ ਵੀ ਚੱਲ ਜਾਓ ਨਾ, ਝੁੱਗੀਆਂ ਵਾਲੇ ਜਿਹੜੇ ਕਹਿੰਦੇ ਆਪਾਂ ਸਭ ਤੋਂ ਵਿਚਾਰੇ ਗਰੀਬ ਝੁੱਗੀਆਂ ਵਾਲੇ ਕਹਿੰਦੇ, ਜਿਨ੍ਹਾਂ ਸਿਰ ਤੇ ਛੱਤ ਵੀ ਨਹੀਂ ਦੀ, ਉਸ ਤੋਂ ਮਾੜਾ ਹਾਲਤ ਸਾਡੀ ਐਮਰਜੈਂਸੀ ਦਾ ਆ। ਆਜ਼ਾਦੀ ਵੇਲੇ ਅਸੀਂ ਝੰਡੇ ਲੈ ਕੇ ਤੁਰੇ ਫਿਰਦੇ ਆ, ਰੈਲੀਆਂ ਅਸੀਂ ਕੱਢੀ ਫਿਰਦੇ ਆ, ਬੜੀ ਉੱਚੀ ਉੱਚੀ ਆਵਾਜ਼ ਆ, ਨਾਅਰੇ ਲਾ ਲਾ ਕੱਢੀ ਫਿਰਦੇ ਆ, ਰੈਲੀਆਂ ਕੱਢੀ ਫਿਰਦੇ ਆਪਾਂ।
ਹਾਂ ਹਾਂ
ਮੈਨੂੰ ਦੱਸੋ ਵੀ ਅੱਜ ਤੱਕ ਜਿੰਨੀਆਂ ਸਰਕਾਰਾਂ ਬਦਲੀਆਂ, ਕੀਤਾ ਕੀ ਆ?
ਹਾਲਾਤ ਨਜ਼ਰ ਆਏ?
ਹਾਲਾਤ ਦੇਖੋ ਸਹੀ, ਸਵੇਰੇ ਬਾਬਾ ਜੀ ਇੱਕ ਬਜ਼ੁਰਗ ਡਿੱਗੇ, ਉਹਨਾਂ ਦੀ ਬਾਥਰੂਮ ਦੀ ਪੈਪ ਨਿਕਲ ਗਈ ਸੀ। ਉਹ ਇੱਕ ਮੈਂ ਡਿੱਗਾ, ਮੈਂ ਮਿਸਾਲ ਦੇ ਸਾਹਮਣੇ ਦਾ ਇੱਥੇ ਹੀ ਪੈਰ ਤੁਰ ਕੇ ਡਿੱਗਾ। ਇੱਕ ਵਾਰੀ ਛੱਤ ਤੇ ਝਾਤੀ ਤੇ ਮਾਰੋ ਤਾਂ ਕਿ ਸੱਚਾਈ ਪਤਾ ਲੱਗੇ। ਆ ਝਾਤੀ ਮਾਰੋ, ਆ ਦੇਖੋ ਭਰਾ, ਆ ਡਸਟਬਿਨ ਨੇ ਜਿਨ੍ਹਾਂ ਨੇ ਪਾਣੀ ਵਾਸਤੇ ਲਾਇਆ। ਇੱਕ ਮਿੰਟ ਕੈਮਰਾ ਮਾਰੋ ਮੇਰੇ ਨਾਲ, ਹਾਂ, ਮੇਰੇ ਨਾਲ ਹਾਂ, ਕੈਮਰਾ ਮਾਰੋ ਔਰ ਦੱਸੋ ਉਹ ਸਰਕਾਰਾਂ ਨੂੰ ਜਿਹੜੇ ਇਹਨਾਂ ਤੋਂ ਪਹਿਲੇ ਦਾਅਵਾ ਕਰਨ ਵਾਲੀਆਂ ਜਾਂ ਅੱਜ ਦੀਆਂ ਦਾਅਵਾ, ਜਿਹੜੇ ਕਾਰ ਚ ਉਤਰਦੇ ਤੇ ਉਹਨਾਂ ਨੂੰ ਕਦੀ ਇਹ ਵਿਖਾਉਣ ਦਾ ਮੌਕਾ ਵੀ ਨਹੀਂ ਦਿੱਤਾ ਜਾਂਦਾ ਵੀ ਇੱਥੇ ਕੀ ਹੋ ਰਿਹਾ ਹੈ। ਹਾਰ ਪਾ ਕੇ ਗਰਾਊਂਡਾਂ 'ਚ ਬੜੇ ਬਾਹਰ ਭੇਜਤਾ ਜਾਂਦਾ, ਉਸੇ ਬਿੱਲ ਬਣਾ ਦਿੱਤੇ ਜਾਂਦੇ, ਸਭ ਕੁਝ ਬਣ ਗਿਆ ਜੀ। ਇਹ ਹਾਲਾਤ ਹੈ।
ਲੱਗਦਾ ਹੈ ਮਾੜੇ ਬੰਦੇ ਦੀ ਜ਼ਿੰਦਗੀ ਜਿਹੜੀ ਹੈ ਉਹ ਕਿਤੇ ਨਾ ਕਿਤੇ
ਜ਼ਿੰਦਗੀ ਦੇ ਮਾੜਾ ਮਾੜਾ ਬੰਦਾ ਕਣਕ ਲਵੇ ਤੇ ਮਾਂ ਨਾਲ ਘਰ ਬਹਿ ਜੇ। ਜੇ ਮਾੜਾ ਬੰਦਾ ਕਵੇ ਨਾ ਕਿ ਅੱਜ ਆਪਣਾ ਇਲਾਜ ਕਰਾ ਲਵੇ। ਆ ਮੈਂ ਹੁਣ ਗਿਆ ਆ, ਆ ਮੇਰੀ ਬੇਟੀ ਦਾ ਆਧਾਰ ਕਾਰਡ ਜੇ, ਆ ਦੇਖੋ।
ਜੀ ਜੀ
ਹਾਂਜੀ, ਆ ਸ਼ਸ਼ੀ ਕੁਮਾਰ ਜੀ ਬੈਠੇ ਨੇ।
ਹਾਂ।
ਆਹ ਆਧਾਰ ਕਾਰਡ ਆ ਜਿਹਦੇ ਤੇ ਮੈਂ ਕਾਰਡ ਬਣਾਉਣ ਗਿਆ। ਹੁਣ ਬੱਚਾ ਮੇਰਾ ਅੱਜ ਐਮਰਜੈਂਸੀ 'ਚ ਹੈ, ਉਹ ਕਹਿੰਦੇ ਇੱਥੇ ਕਾਰਡ ਨਹੀਂ ਬਣਨਾ ਜੀ, ਹੁਣ ਤੁਸੀਂ ਇੱਥੇ ਜਦੋਂ ਜਾਓਗੇ ਗੁਰੂ ਨਾਨਕ ਹਸਪੀਟਲ, ਉੱਥੇ 5 ਲੱਖ ਦਾ ਕਾਰਡ ਬਣੇਗਾ।
ਰੈਫਰ ਕਰਤਾ ਉੱਧਰ?
ਹਾਂਜੀ, ਹੁਣ ਉੱਧਰ ਰੈਫਰ ਕਰਤਾ ਜੀ। ਰੈਫਰ ਕਿਸ ਤਰ੍ਹਾਂ ਕੀਤਾ ਜੇ ਹਾਲਾਤ ਦੇਖੋ, ਮੈਂ ਹੈਰਾਨ ਆ ਕਿ ਇੱਥੇ ਜੀ ਕਿੱਦਾਂ ਰਹੇ ਆ ਸਾਰੇ। ਕਿਤੇ ਬਾਥਰੂਮ ਤੇ ਜਾ ਕੇ ਕੈਮਰਾ ਮਾਰ ਕੇ ਵੇਖੋ, ਕਿਉਂਕਿ ਮੂੰਹ ਦੀਆਂ ਗੱਲਾਂ ਕੀਤੀਆਂ ਕੋਈ, ਮੇਰੀ ਕਿਸੇ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਆ। ਮੈਂ ਇੱਕ ਆਮ ਆਦਮੀ ਆ, ਆਮ ਛੋਟੇ ਵਰਗ ਦਾ ਆਦਮੀ ਆ। ਮੈਨੂੰ ਕਿਸੇ ਸਰਕਾਰ ਨਾਲ ਕਿਹੜਾ ਬੈਠਾ ਆ ਕਿਹੜਾ ਨਹੀਂ, ਮੈਨੂੰ ਕੋਈ ਲੈਣਾ ਦੇਣਾ ਨਹੀਂ। ਉਹ ਯਾਰ ਸਾਨੂੰ ਸਹੂਲਤਾਂ ਦੇ ਦਿਓ, 100 ਸਾਲ ਤੋਂ ਬਾਅਦ ਵੀ ਸਾਨੂੰ ਕੀ ਦੇ ਰਹੇ ਜੇ? ਉਹਨਾਂ ਦੇ ਨਾਅਰੇ ਤੇ ਲੈ ਰਹੇ, ਉਹਨਾਂ ਦੇ ਗੱਲਾਂ ਦੇ ਵੀ ਚੱਲੇ ਜੇ ਕਦੀ, ਜਿੰਨਾ ਨਾਅਰੇ ਲੈ ਕੇ ਝੰਡੇ ਲਈ ਫਿਰਦੇ ਜੇ। 15 ਅਗਸਤ ਨੂੰ ਮਨਾ ਲਈ ਜੇ, ਬਾਰਡਰ ਦਾ ਵਿਖਾਤਾ ਜੇ, ਬਾਰਡਰ ਦੀ ਪਰੇਡ ਵਿਖਾਈ, ਆਹ ਬਾਰਡਰ ਵਿਖਾਓ ਜਿੱਥੇ ਜ਼ਿੰਦਗੀ ਜੀਂਦੇ ਆ। ਵੇਖੋ ਆਹ ਲਾਗੇ ਵੇਖੋ ਭੈਣ ਨੂੰ ਕਿੱਦਾਂ ਬੈਠੀਆਂ, ਅਸੀਂ ਕਿੱਦਾਂ ਧੱਕੇ ਖਾਂਦੇ। ਤੁਸੀਂ ਗਵਾਹ ਜੇ, ਜਦੋਂ ਮੈਂ ਲੈ ਕੇ ਆਇਆ ਸਟ੍ਰੈਚਰ ਤੇ, ਕੋਈ ਇੱਥੇ ਹੈਗਾ ਸੰਭਾਲਣ ਵਾਲਾ ਸਟ੍ਰੈਚਰ ਤੇ ਲੈ ਕੇ ਜਾਵੇ? ਸਟ੍ਰੈਚਰ ਤੇ ਲੈ ਕੇ ਜਾਣੀਆਂ ਸਾਡੀਆਂ ਡਿਊਟੀਆਂ, ਸਾਰੀਆਂ ਸਾਰੀਆਂ ਡਿਊਟੀਆਂ ਅਸੀਂ ਕਰਨੀਆਂ। ਬੱਚੇ ਨੂੰ ਚੁੱਕ ਕੇ ਲੈ ਕੇ ਜਾਣਾ, ਸੰਭਾਲਣਾ। ਜੇ 15 ਚ ਲੈ ਜਾਓ, 18 ਚ ਲੈ ਜਾਓ, 18 ਚ ਨਹੀਂ ਹੈਗਾ ਤਾਂ ਕੀ ਆ ਰਿਹਾ, ਕੀ ਪਖੰਡ ਚੱਲ ਰਿਹਾ? ਚਲੋ ਕੀ ਸਹੂਲਤਾਂ ਤੁਹਾਨੂੰ ਦੱਸਣਾ, ਸਹੂਲਤਾਂ ਹੈ ਕੀ ਆ? ਪਲੀਜ਼ ਰਿਕੁਐਸਟ ਆ, ਸ਼ਰਮ ਕਰੋ, ਜਿਵੇਂ ਮੈਂ ਕਹਾਂਗਾ ਸ਼ਰਮ ਕਰੋ ਪਲੀਜ਼। ਇੰਨੀਆਂ ਤਨਖਾਹਾਂ ਦਿੱਤੀਆਂ, ਸ਼ਰਮ ਕਰੋ ਪਲੀਜ਼। 1.5-1.5 ਲੱਖ ਰੁਪਏ ਇੰਜੀਨੀਅਰ ਤਨਖਾਹਾਂ ਲੈ ਰਹੇ, ਆਹ ਬਿਲਡਿੰਗਾਂ ਬਣਾ ਕੇ ਦਿੱਤੀਆਂ ਉਹਨਾਂ ਨੂੰ, ਇੰਨੇ ਸਾਲ ਹੋ ਗਏ, ਰਿਪੇਅਰ ਹੋਈ, ਪੋਚੇ ਫੇਰਤੇ ਆ, ਕਲੀਆਂ ਫੇਰਤੇ ਆ, ਕੀ ਕਰਕੇ ਦਿੱਤਾ ਹੈ? ਬੱਚੇ ਡਿੱਗ ਡਿੱਗ ਹਾਲਾਤ ਵੇਖੋ, ਥੱਲੇ ਕੈਮਰਾ ਮਾਰ ਕੇ ਸੱਚਾਈ ਵਿਖਾਓ। ਝੂਠ ਤੇ ਲੋਕੀ ਬੜੀਆਂ ਪ੍ਰੋਪਗੈਂਡੇ ਵਿਖਾਉਂਦੇ, ਸੱਚਾਈ ਵਿਖਾਓ ਇਹਨਾਂ ਨੂੰ, ਇਹਨਾਂ ਅੱਖਾਂ ਖੋਲਣ। Thank you sir.
हाँ जी भाई, अपना नाम बताकर क्या कहना चाहते हैं, कहाँ पर आए हो?
सर, ये आए हैं, इसमें क्या इमरजेंसी में लेके आए हुए हैं, पर कोई डॉक्टर नहीं दिखाई दे रहा है।
भाई, क्या हुआ कि आपके पेशेंट को?
पेशेंट को पैरालाइज हुआ है।
पहले इमरजेंसी है?
इमरजेंसी है।
अब इमरजेंसी तो कोई है नहीं, पता है कहाँ पे इमरजेंसी?
ये भी नहीं पता ना कोई उधर बता रहा है, कोई इधर बता रहा है, कोई समझ में नहीं आ रहा। पहली बार आए हुए हैं।
तब तक अगर मरीज को कुछ हो जाए तो?
सर, आप इसमें क्या कर सकते हैं? मुझे कुछ समझ में नहीं आ रहा।
यहाँ पे हालात कैसे हैं?
हालात तो देख ही रहे हैं, सब पानी पानी हर जगह हुआ है। तो क्या बताए इसमें, मरीज को कहाँ लेके जाए, कुछ समझ में नहीं आ रहा।